ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਕੋਟ ਬੁੱਢੇ ਤੇ ਆਹ ਉਹ ਥਾਂ ਆ ਜੀ ਜਿਹੜਾ ਅਸੀਂ ਮਸਲਾ ਅੱਜ ਤੁਹਾਨੂੰ ਦੱਸਦੇ ਨੇ, ਜਿਸ ਮਸਲੇ ਵਾਸਤੇ ਲਾਈਵ ਹੋਣ ਲੱਗੇ ਆ। ਜਿਹੜਾ ਇੱਥੇ ਕੱਲ ਹਰਮਿੰਦਰ ਗਿੱਲ ਨੇ ਇੱਕ ਪੋਸਟ ਪਾਈ ਸੀਗੀ ਕਿ ਜਿਹੜਾ ਥਾਂ ਦੇ ਉੱਤੇ ਜਿਹੜਾ ਹੈਗਾ ਵਾ ਕਬਜ਼ਾ ਜਿਹੜਾ ਛੁਡਾਇਆ ਗਿਆ ਆ, ਔਰ ਵਾਹਵਾ ਉਹਨੇ ਰੌਲਾ ਪਾਇਆ ਹੈ ਵੀ ਲਾਲਜੀਤ ਸਿੰਘ ਭੁੱਲਰ ਨੇ ਜਿਹੜਾ ਨਜਾਇਜ਼ ਜਿਹੜਾ ਹੈਗਾ ਵਾ ਜੀ ਉਹ ਧੱਕਾ ਕੀਤਾ ਸਾਡੇ ਬੰਦੇ ਦੇ ਨਾਲ, ਔਰ ਜਿਹੜਾ ਅਸੀਂ ਜੀ ਉਹਨੂੰ 5-5 ਮਰਲੇ ਦੇ ਜਿਹੜੇ ਹੈਗੇ ਆ ਪਲਾਟ ਦਿੱਤੇ ਸੀਗੇ, ਤੇ ਉਹਦੇ ਬਾਰੇ ਅੱਜ ਉਸ ਵਿਸ਼ੇ ਦੇ ਵਿੱਚ ਲਾਈਵ ਹੋਏ ਆ ਔਰ ਡਿਟੇਲ ਤੁਹਾਨੂੰ ਇਸ ਲਾਈਵ ਦੇ ਵਿੱਚ ਜਾਣਕਾਰੀ ਦੇਵਾਂਗੇ ਵੀ ਐਕਚੁਅਲੀ ਇਹ ਮਸਲਾ ਹੈ ਕੀ ਆ ਔਰ ਇਹਨੂੰ ਕੀ ਬਣਾਇਆ ਉਸ ਬੰਦੇ ਨੇ। ਸੋ ਮੈਂ ਹੁਣ ਤੁਹਾਨੂੰ ਉਹ ਪਹਿਲਾਂ ਥਾਂ ਵਿਖਾਊਂਗਾ ਜਿਹਦੇ ਉੱਤੋਂ ਪ੍ਰਸ਼ਾਸਨ ਨੇ ਜਿਹੜਾ ਕੱਲ ਨਜਾਇਜ਼ ਜਿਹੜਾ ਕਬਜ਼ਾ ਛੁਡਾਇਆ। ਆਇਆ ਜੀ ਉਹ ਥਾਂ ਜਿਹਦੇ ਉੱਤੋਂ ਨਜਾਇਜ਼ ਕਬਜ਼ਾ ਛੁਡਾਇਆ ਗਿਆ। ਠੀਕ ਹੈ ਜੀ। ਇਸ ਥਾਂ ਨੂੰ ਜਿਹੜਾ ਹਰਮਿੰਦਰ ਗਿੱਲ ਆ ਉਹ ਕਹਿੰਦਾ ਸੀਗਾ ਕਿ ਜਾਂਦੇ ਲੱਗੇ ਵੀ ਅਸੀਂ ਜੀ ਜਿਹੜਾ ਨਜਾਇਜ਼ ਕਬਜ਼ਾ ਜਿਹੜਾ ਮਤਲਬ ਅਸੀਂ ਸਾਡੀ ਜਦੋਂ ਸਰਕਾਰ ਸੀਗੀ ਉਦੋਂ ਦੋ ਸਨਦਾਂ ਇਸ਼ੂ ਹੋਈਆਂ ਆ, ਔਰ ਮੈਂ ਉਹ ਸਨਦਾਂ ਦੀ ਕਾਪੀ ਵੀ ਤੁਹਾਨੂੰ ਵਿਖਾ ਦਿਆਂਗੇ ਵੀ ਕਹਿੰਦਾ ਵੀ ਦੋ ਸਨਦਾਂ ਆਪਦੇ ਉਹਨੇ ਪੇਜ ਤੇ ਪਾਈ ਆ ਵੀ ਆਹ ਦੋ ਸਨਦਾਂ ਜਿਹੜੀਆਂ ਸਾਡੀ ਸਰਕਾਰ ਦੇ ਸਮੇਂ ਜਿਹੜਾ ਉਦੋਂ ਇਹਨਾਂ ਨੂੰ ਦਿੱਤੀਆਂ ਗਈਆਂ ਸੀਗੀਆਂ ਇਸ ਪਰਿਵਾਰ ਨੂੰ, ਔਰ ਦੋਵਾਂ ਜਨਾਨੀਆਂ ਦੇ ਨਾਂ ਉਹ ਸਨਦਾਂ ਆ। ਤੇ ਉਹ ਪਹਿਲਾਂ ਉਸ ਪਰਿਵਾਰ ਬਾਰੇ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਮੁਖਤਿਆਰ ਸਿੰਘ ਪੁੱਤਰ ਜੋਗਿੰਦਰ ਸਿੰਘ ਪੁੱਤਰ ਭਾਨ ਸਿੰਘ ਆ ਕੋਟ ਬੁੱਢੇ ਦਾ, ਜਿਨ੍ਹਾਂ ਦੇ ਨਾਂ ਦੇ ਜਿਨ੍ਹਾਂ ਦੇ ਪਰਿਵਾਰ ਨੂੰ ਕਹਿੰਦਾ ਵੀ ਅਸੀਂ ਦੋ ਪਲਾਟ ਦਿੱਤੇ ਆ। ਤੇ ਕੋਟ ਬੁੱਢੇ ਦੀ ਜਿੰਨੀ ਵੀ ਆਬਾਦੀ ਹੈ, ਉਹ ਜਿੰਨੀ ਵੀ ਪੰਚਾਇਤ ਆ, ਉਸ ਤੋਂ ਅਸੀਂ ਪੁੱਛ ਲਿਆ, ਹੋਰ ਕਿਸੇ ਨੂੰ ਵੀ ਕੋਟ ਬੁੱਢੇ ਦੇ ਵਿੱਚ ਜਿਹੜੇ ਹੈਗੇ ਆ ਪਲਾਟ ਨਹੀਂ ਦਿੱਤੇ ਗਏ, ਸਿਰਫ ਇਸ ਪਰਿਵਾਰ ਨੂੰ ਦੋ ਪਲਾਟ ਕਿਉਂ ਦਿੱਤੇ ਗਏ? ਔਰ ਜਿਹੜਾ ਇਹ ਸਰਦਾਰ ਮੁਖਤਿਆਰ ਸਿੰਘ ਨੇ, ਉਹ ਕਾਂਗਰਸ ਦੀ ਸਰਕਾਰ ਦੇ ਸਮੇਂ ਜਿਹੜੇ ਬਲਾਕ ਸੰਮਤੀ ਮੈਂਬਰ ਵੀ ਨੇ, ਠੀਕ ਆ, ਔਰ ਗਿੱਲ ਸਾਹਿਬ ਜਿਹੜੇ ਹੈਗੇ ਆ ਵਿਧਾਇਕ ਰਹੇ ਨੇ ਪੱਟੀ ਹਲਕੇ ਦੇ, ਔਰ ਖੁਦ ਨੂੰ ਦੱਸਦੇ ਆ ਵੀ ਉਹ ਯੂਨੀਵਰਸਿਟੀ ਦੇ ਗੋਲਡ ਮੈਡਲਿਸਟ ਨੇ। ਜੇਕਰ ਬੰਦਾ ਗੋਲਡ ਮੈਡਲਿਸਟ ਹੋਵੇ ਔਰ ਰਿਹਾ ਹੋਵੇ ਵਿਧਾਇਕ, ਉਹਨੂੰ ਇਹ ਹੀ ਨਾ ਪਤਾ ਹੋਵੇ ਪਾਲਿਸੀ ਵੀ ਜਿਹੜੇ ਪਲਾਟ ਆ ਉਹ ਕਿਹਨੂੰ ਦਿੱਤੇ ਜਾਣੇ ਆ ਔਰ ਕਿਵੇਂ ਦਿੱਤੇ ਜਾਣੇ ਆ, ਤੇ ਫਿਰ ਮੈਂ ਸਮਝਦਾ ਵੀ ਇਹ ਬੜੀ ਵੱਡੀ ਲੱਖ ਦੀ ਲਾਹਨਤ ਆ ਵੀ ਸਾਡੇ ਲੋਕਾਂ ਦੀ ਬੜੀ ਵੱਡੀ ਨਲਾਇਕੀ ਆ ਵੀ ਇਹੋ ਜਿਹੇ ਬੰਦੇ ਨੂੰ ਅਸੀਂ ਆਪਦਾ ਯਾਰ ਵਿਧਾਇਕ ਚੁਣ ਲਿਆ ਸੀ। ਬੜੀ ਸਾਡੀ ਵਾਸਤੇ ਬਦਕਿਸਮਤੀ ਆ ਵੀ ਅਸੀਂ ਇਹੋ ਜਿਹੇ ਬੰਦੇ ਨੂੰ ਵਿਧਾਇਕ ਚੁਣਿਆ ਜਿਹਨੂੰ ਸਰਕਾਰ ਦੀਆਂ ਪਾਲਿਸੀਆਂ ਹੀ ਨਹੀਂ ਪਤਾ ਔਰ ਹਦਾਇਤਾਂ ਹੀ ਨਹੀਂ ਪਤਾ ਵੀ ਪਲਾਟ ਦਿੱਤਾ ਕਿਹਨੂੰ ਜਾਣਾ ਆ। ਇਸ ਲਾਈਵ ਦੇ ਵਿੱਚ ਆਪਾਂ ਡਿਟੇਲ ਡਿਸਕਸ ਕਰਾਂਗੇ ਵੀ ਉਸ ਬੰਦੇ ਨੂੰ ਕਿੰਨੀ ਉਹਦੀ ਜਾਇਦਾਦ ਹੈ, ਕਿੰਨੀ ਉਹਦੀ ਪ੍ਰਾਪਰਟੀ ਹੈ ਔਰ ਉਹਨੂੰ ਇਹ ਪਲਾਟ ਦਿੱਤਾ ਕਿਉਂ ਗਿਆ। ਇੱਕ ਬੰਦਾ ਬਲਾਕ ਸੰਮਤੀ ਮੈਂਬਰ ਹੋਵੇ, ਉਹਦੀਆਂ ਦੋ ਨੌਹਾਂ ਨੇ, ਦੋਨਾਂ ਨੂੰ 5-5 ਮਰਲੇ ਦੇ ਪਲਾਟ ਦਿੱਤੇ। ਔਰ ਦਿੱਤੇ ਵੀ ਕਿੱਥੇ ਨੇ? ਕੋਟ ਬੁੱਢੇ ਅੱਡੇ ਦੇ ਵਿੱਚ ਜਿਹੜੀ ਕਮਰਸ਼ੀਅਲ ਪ੍ਰਾਪਰਟੀ ਹੈ। ਔਰ ਉਹਦੇ ਨਾਲ ਤੁਹਾਨੂੰ ਸਾਰਾ ਵਿਖਾਵਾਂਗੇ ਵੀ ਉਹਦੇ ਨਾਲ ਜਿਹੜੀਆਂ ਦੁਕਾਨਾਂ ਆ, ਉਹ ਪੰਚਾਇਤ ਨੇ ਬਣਾਈਆਂ। ਪੰਚਾਇਤ ਉਹਨਾਂ ਦੁਕਾਨਾਂ ਦੇ ਉੱਤੋਂ ਕਿਰਾਇਆ ਲੈ ਰਹੀ ਹੈ, ਜਿੱਥੇ ਇਹਨੇ ਉਹਨਾਂ ਬੰਦਿਆਂ ਦਾ ਕਬਜ਼ਾ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ। ਉਹਦੇ ਉੱਤੇ 10 ਸਾਲ ਪਹਿਲਾਂ ਪੰਚਾਇਤ ਨੇ ਪੰਜਾਂ ਦੁਕਾਨਾਂ ਦੀਆਂ ਨੀਹਾਂ ਵੀ ਭਰੀਆਂ ਆ। ਔਰ ਉਹ ਜਿਹੜਾ ਬੰਦਾ ਆ, ਉਹਦੀ ਪ੍ਰਾਪਰਟੀ ਦੇ ਬਾਰੇ ਤੁਹਾਨੂੰ ਕੰਪਲੀਟ ਵੇਰਵਾ ਦੇ ਦਿੰਨੇ ਆ ਵੀ ਜੋ ਇੱਥੋਂ ਦੇ ਲੋਕਾਂ ਦੇ ਦੱਸਣ ਦੇ ਮੁਤਾਬਕ ਆ, ਉਹ ਤਕਰੀਬਨ ਉਹਦੀ 10-12 ਏਕੜ ਜ਼ਮੀਨ ਆ, 4x4 ਉਹਦੇ ਕੋਲੇ ਟਰੈਕਟਰ ਆ, ਗੱਡੀ ਵੀ ਹੈਗੀ ਆ ਉਸ ਬੰਦੇ ਦੇ ਕੋਲੇ, ਠੀਕ ਆ। ਔਰ ਪਿੰਡ ਸੀਤੋ ਦੇ ਵਿੱਚ ਦੁਕਾਨਾਂ ਵੀ ਆ। ਹੁਣ ਅਸੀਂ ਜਿਹੜਾ ਜਾਣ ਡਏ ਆ, ਉਹ ਪਿੰਡ ਸੀਤੋ ਵੱਲ ਨੂੰ ਜਾਣ ਡਏ ਆ ਵੀ ਉੱਥੋਂ ਜਿਹੜੀਆਂ ਉਹਨਾਂ ਦੀਆਂ ਦੁਕਾਨਾਂ, ਜਿੱਥੇ ਉਹਨਾਂ ਦੀ ਆਟਾ ਚੱਕੀ ਲੱਗੀ ਆ, ਉਹ ਤੁਹਾਨੂੰ ਪਹਿਲਾਂ ਵਿਊ ਵਿਖਾਵਾਂਗੇ ਇਸ ਲਾਈਵ ਦੇ ਵਿੱਚ। ਉਸ ਤੋਂ ਬਾਅਦ 'ਚ ਇਹਦੇ ਘਰ ਵੱਲ ਆਵਾਂਗੇ, ਇਹਦਾ ਘਰ ਕਿਸ ਤਰ੍ਹਾਂ ਦਾ ਆ ਔਰ ਘਰ ਦੇ ਥੱਲੇ ਵੀ ਜਿਹੜੀਆਂ ਦੁਕਾਨਾਂ ਉਹ ਬਣੀਆਂ ਵਾ। ਇੱਥੇ ਰੋਕਿਓ ਲੱਖੇ ਪਾ। ਸੋ ਮੈਂ ਤੁਹਾਨੂੰ ਵਿਖਾ ਦਿਆਂ ਕਿ ਆ ਜਿਹੜੀਆਂ ਦੋ ਦੁਕਾਨਾਂ ਨੇ ਨਾ, ਆ ਇੱਥੇ ਪਿੰਡ ਸੀਤੋ ਪਹੁੰਚੇ ਹਾਂ ਅਸੀਂ। ਇੱਥੇ ਮੁਖਤਿਆਰ ਸਿੰਘ ਦੀ ਜਿਹੜੀ ਹੈਗੀ ਆ ਆਟਾ ਚੱਕੀ ਲੱਗੀ ਆ ਜੀ, ਠੀਕ ਆ। ਸੋ ਹੁਣ ਲੱਖੇ ਪਾ ਗੱਡੀ ਘੁਮਾਇਓ ਜੀ। ਇੱਥੇ ਉਹਨਾਂ ਦੀ ਜਿਹੜੀ ਆਟਾ ਚੱਕੀ ਲੱਗੀ ਆ, ਠੀਕ ਆ, ਟਰਾਂਸਫਾਰਮਰ ਵੀ ਬਾਹਰ ਲੱਗਿਆ ਆ। ਔਰ ਮੈਂ ਕਲੋਜ਼ ਤੋਂ ਵਿਖਾ ਦਿੰਦਾ ਵੀ ਹੁਣ ਅੱਜ ਇਹਨਾਂ ਨੇ ਜਿਹੜਾ ਹੈਗਾ ਵਾ ਅਡੰਬਰ ਰਚਿਆ ਵਾ ਵੀ ਇੱਥੇ ਜਿਹੜਾ ਹੈਗਾ ਵਾ ਗਿੱਲ ਆ ਰਿਹਾ ਕਿ ਸ਼ਾਇਦ ਚਰਨਜੀਤ ਸਿੰਘ ਚੰਨੀ ਆ ਰਹੇ ਆ, ਵੀ ਅਸੀਂ ਜੀ ਜਿਹੜੀਆਂ ਸਾਡੇ ਨਾਲ ਸਰਕਾਰ ਨੇ ਧੱਕਾ ਕੀਤਾ ਆ। ਔਰ ਪਹਿਲਾਂ ਤਾਂ ਮੈਂ ਹਰਮਿੰਦਰ ਗਿੱਲ ਨੂੰ ਇਹ ਦੱਸਣਾ ਚਾਹੁੰਦਾ ਵਾਂ ਵੀ ਭਾਊ, ਤੂੰ ਆਪਦੀ ਫੇਸਬੁੱਕ ਦੇ ਉੱਤੇ ਪੋਸਟ ਪਾ ਦਿੱਤੀ, ਹਲਕੇ ਦਾ ਤੂੰ ਵਿਧਾਇਕ ਰਿਹਾ ਵਾ, ਜਿਹੜੀਆਂ ਉਹ ਦੋ ਸਨਦਾਂ ਪਾਈਆਂ, ਸਨਦਾਂ ਦੇ ਉੱਤੇ ਤੂੰ ਲਿਖਿਆ ਨਹੀਂ ਵੇਖਿਆ ਵੀ ਕੀ ਲਿਖਿਆ ਆ? ਵੰਡੇ ਬੇਘਰਿਆਂ ਨੂੰ ਪਲਾਟ ਤੇ ਦਿੱਤੀ ਖੁਸ਼ੀਆਂ ਦੀ ਸੁਗਾਤ। ਉਹੀ ਉਹ ਜਿਹੜੇ ਉੱਤੇ ਸ਼ਬਦ ਲਿਖੇ ਨੇ, ਤੂੰ ਉਹਨਾਂ ਸ਼ਬਦਾਂ ਦੀ ਲਾਜ ਰੱਖ ਲੈਂਦਾ ਵੀ ਉਹ ਸ਼ਬਦ ਬੇਘਰਿਆਂ ਨੂੰ ਪਲਾਟ ਦੇਣ ਵਾਸਤੇ ਆ, ਨਾ ਕਿ ਜਿਨ੍ਹਾਂ ਕੋਲੇ ਕਰੋੜਾਂ ਦੀਆਂ ਜਾਇਦਾਦਾਂ ਆ ਉਹਨਾਂ ਬੰਦਿਆਂ ਨੂੰ ਪਲਾਟ ਨਹੀਂ ਦਿੱਤੇ ਜਾਣੇ ਇਹਦੇ ਵਿੱਚ। ਸੋ ਹੁਣ ਅਸੀਂ ਸੀਤੋ ਤੋਂ ਵਾਪਸ ਜਾਣ ਡਏ ਆ ਫਿਰ ਕੋਟ ਬੁੱਢੇ ਵੱਲ ਨੂੰ। ਇਹ ਜਿਹੜੀਆਂ ਦੋ ਦੁਕਾਨਾਂ ਤੁਹਾਨੂੰ ਪਹਿਲਾਂ ਵਿਖਾਈਆਂ, ਇਹਦੇ ਵਿੱਚ ਉਹਨਾਂ ਦੀ ਆਟਾ ਚੱਕੀ ਆ। ਕੋਈ ਵੀ ਬੰਦਾ ਜੇ ਗਿੱਲ ਕਵੇ ਕਿ ਜਿਹੜਾ ਇਹ ਮੇਰਾ ਲਾਈਵ ਉਹ ਗਲਤ ਆ, ਜੇ ਮੇਰੇ ਤੱਥ ਉਹ ਝੂਠੇ ਸਾਬਤ ਕਰੇ, ਤੇ ਜੋ ਹਰਜਾਨਾ ਕਹੂਗਾ ਮੈਂ ਭਰਨ ਨੂੰ ਤਿਆਰ ਆ। ਮੈਂ ਲਾਈਵ ਦੇ ਉੱਤੇ ਉਹਨੂੰ ਸਿੱਧਾ ਚੈਲੰਜ ਕਰਦਾ ਵੀ ਤੂੰ ਸ਼ਰੇਆਮ ਜਿਹੜਾ ਧੱਕਾ ਕੀਤਾ, ਆਪਦੇ ਚਹੇਤਿਆਂ ਨੂੰ ਪਲਾਟ ਵੰਡੇ ਆ, ਹੁਣ ਇਹ ਜਿਹੜੀ ਗੰਦੀ ਸਿਆਸਤ ਉਹ ਨਾ ਕਰ, ਜਾਂ ਤੇ ਜਿਹੜੀਆਂ ਮੇਰੀਆਂ ਲਾਈਵ ਦੇ ਵਿੱਚ ਗੱਲਾਂ ਆ ਤੂੰ ਉਹਨਾਂ ਨੂੰ ਝੂਠਾ ਸਾਬਤ ਕਰੀਂ ਵੀ ਭਾਊ ਤੂੰ ਆਹ ਝੂਠ ਬੋਲਿਆ ਈ।
ਸੋ ਜਿਹੜੀ ਭਾਊ ਜਿਹੜੀ ਕੋਈ ਪੋਸਟ ਪਾਉਣੀ ਹੁੰਦੀ ਆ, ਜ਼ਿੰਮੇਵਾਰੀ ਨਾਲ ਪਾਇਆ ਕਰ, ਐਵੇਂ ਗੰਦੀ ਸਿਆਸਤ ਨਾ ਕਰ। ਮਤਲਬ ਤੂੰ ਚੱਲਿਆ ਕਾਰਤੂਸ ਆ ਹੁਣ, ਠੀਕ ਆ। ਜੋ ਤੂੰ 1984 ਤੋਂ ਲੈ ਕੇ 92 ਤੱਕ ਕੀਤਾ, ਉਹ ਵੀ ਲੋਕਾਂ ਨੂੰ ਪਤਾ ਆ, ਠੀਕ ਆ। ਉਹ ਸਭ ਨੂੰ ਪਤਾ ਆ ਵੀ ਕੌਣ ਕੌਣ ਹੱਥ ਖੜੇ ਕਰਕੇ ਬਾਹਰ ਆਇਆ ਸੀਗਾ ਉਸ ਸਮੇਂ। ਉਸ ਤੋਂ ਬਾਅਦ ਚ ਆਪਾਂ 92 ਤੋਂ ਲੈ ਕੇ ਹੁਣ ਤੱਕ ਇਲੈਕਸ਼ਨਾਂ ਲੜਦੇ ਆਏ, ਲੜਦੇ ਆਏ। ਜੋ ਆਪਾਂ ਹਲਕੇ ਦੇ ਵਿੱਚ ਕੀਤਾ, ਉਹ ਵੀ ਭਲੀ ਭਾਂਤ ਸਾਰਿਆਂ ਨੂੰ ਪਤਾ। ਔਰ ਦੋਸਤੋ, ਹੁਣ ਮੈਂ ਤੁਹਾਨੂੰ ਉਹਨਾਂ ਦਾ ਘਰ ਵਿਖਾਉਣਾ ਆ। ਉਹ ਸਾਹਮਣੇ ਜਿਹੜੀ ਕੋਠੀ ਆ ਨਾ ਜੀ, ਉਹ ਸਰਦਾਰ ਮੁਖਤਿਆਰ ਸਿੰਘ ਦੀ ਆ ਔਰ ਉੱਤੇ ਜਿਹੜਾ ਹੈਗਾ ਸੋਲਰ ਸਿਸਟਮ ਵੀ ਲੱਗਾ। ਉਦਾਂ ਇਹ ਗਰੀਬ ਆ, ਪੰਜ ਪੰਜ ਮਰਲਿਆਂ ਦੇ ਪਲਾਟ ਗਿੱਲ ਨੇ ਇਹਨਾਂ ਨੂੰ ਕੱਟ ਕੇ ਦਿੱਤੇ ਆ। ਉਹ ਸਾਹਮਣੇ ਮੈਂ ਜ਼ੂਮ ਕਰਕੇ ਵਿਖਾਇਆ ਤੁਹਾਨੂੰ ਵੀ ਉਹ ਜਿਹੜੀ ਉੱਤੇ ਸੋਲਰ ਲੱਗਾ ਆ ਜੀ, ਠੀਕ ਆ। ਤੇ ਆਹ ਜਿਹੜਾ ਇਹਨਾਂ ਨੇ ਤਾਮਝਾਮ ਕੀਤਾ ਆ ਅੱਜ ਵੀ ਸਾਡੇ ਕੋਲੇ ਸ਼ਾਇਦ ਗਿੱਲ ਆ ਰਿਹਾ ਕਿ ਚੰਨੀ ਆ ਰਿਹਾ ਆ। ਆਹ ਉੱਪਰ ਕੋਠੀ ਬਣੀ ਆ ਤੇ ਆਹ ਮੇਰੇ ਵੀਰ ਜਿਹੜੀਆਂ ਥੱਲੇ ਹੈਗੀਆਂ ਨਾ, ਥੱਲੇ ਉਹਨਾਂ ਦੀਆਂ ਦੁਕਾਨਾਂ ਬਣੀਆਂ ਨੇ, ਜਿਹੜੀਆਂ ਤਕਰੀਬਨ 10-11 ਦੁਕਾਨਾਂ ਨੇ ਜਿਹੜੀਆਂ ਇਹਨਾਂ ਨੇ ਕਿਰਾਏ ਤੇ ਦਿੱਤੀਆਂ ਆ, ਠੀਕ ਆ। ਤੇ ਇਹ ਆ ਜੀ ਇਸ ਸਾਰੇ ਮਸਲੇ ਦੀ ਸੱਚਾਈ। ਤੇ ਆਹ ਉਹ ਥਾਂ ਸੀਗੀ ਜਿਹਦੇ ਉੱਤੋਂ ਪੰਚਾਇਤ ਨੇ ਕਬਜ਼ਾ ਛਡਾਇਆ ਔਰ ਪ੍ਰਸ਼ਾਸਨ ਨੇ ਛਡਾਇਆ, ਤੇ ਇਹ ਦੋਸ਼ ਦੇ ਰਿਹਾ ਵੀ ਸਰਕਾਰ ਨੂੰ ਲਾਲਜੀਤ ਨੇ ਜਿਹੜਾ ਹੈਗਾ ਵਾ ਉਹ ਆਪਦੀ ਹਾਰ ਦਾ ਬਦਲਾ ਲਿਆ ਵਾ। ਹੁਣ ਮਸਲਾ ਤੇ ਇਸ ਗੱਲ ਦਾ ਆ ਵੀ ਜੇ ਤੂੰ ਗਲਤ ਕੰਮ ਕਰੇਂਗਾ ਤੇ ਭਾਈ ਪ੍ਰਸ਼ਾਸਨ ਨੇ ਤਾਂ ਆਪਦਾ ਕੰਮ ਕਰਨਾ ਹੀ ਆ। ਤੂੰ ਨਜਾਇਜ਼ ਕਬਜ਼ਾ ਕਰਵਾਇਆ, ਤੁਹਾਨੂੰ ਤਾਂ ਸਗੋਂ ਤੁਸੀਂ ਸਰਕਾਰ ਦੇ ਨੁਮਾਇੰਦੇ ਰਹਿ ਚੁੱਕੇ ਹੋ, ਤੁਹਾਨੂੰ ਤੇ ਇਸ ਚੀਜ਼ ਦੀ ਜਿਹੜੀ ਹੈਗੀ ਆ ਉਹ ਸ਼ਲਾਘਾ ਕਰਨੀ ਚਾਹੀਦੀ ਸੀ ਵੀ ਇਹ ਜਿਹੜਾ ਬਹੁਤ ਵਧੀਆ ਕੰਮ ਜਿਹੜਾ ਮੰਤਰੀ ਨੇ ਕੀਤਾ ਹੈ, ਜਿਹੜਾ ਨਜਾਇਜ਼ ਕਿਸੇ ਨੇ ਕਬਜ਼ਾ ਕੀਤਾ ਸੀ ਉਹ ਛਡਾਇਆ। ਔਰ ਪਰ ਤੂੰ ਜੋ ਇੱਥੋਂ ਦੇ ਲੋਕਾਂ ਨੇ ਦੱਸਿਆ ਵੀ ਜਿਸ ਦਿਨ ਇੱਥੇ ਇਹਨੇ ਤੂੜੀ ਪਾਈ ਆ, ਤੂੰ ਉਸ ਦਿਨ ਉਹਦੇ ਘਰੇ ਬੈਠਾ ਸੀ ਔਰ ਘਰੇ ਬਹਿ ਕੇ ਉਹਦਾ ਨਜਾਇਜ਼ ਕਬਜ਼ਾ ਕਰਵਾਇਆ। ਔਰ ਜਿਹੜੀ ਇਹ ਝੂਠੀ ਦੋ ਤੂੰ ਪੱਤਰ ਬਣਾ ਕੇ ਉਹਨਾਂ ਨੂੰ ਦਿੱਤੇ ਆ, ਔਰ ਉਹ ਇਹਦਾ ਪੇਜ ਹੀ ਖੋਲ ਕੇ ਤੁਸੀਂ ਵੇਖ ਲਿਓ, ਜਿਹੜੇ ਉਹ ਦੋ ਜਿਹੜੇ ਕਹਿੰਦਾ ਨਾ ਵੀ ਸਨਦਾਂ ਦਿੱਤੀਆਂ ਨੇ, ਉਹ ਮੈਨੂੰ ਲੱਗਦਾ ਕੋਟ ਬੁੱਢੇ ਦੇ ਵਿੱਚ ਸਿਰਫ ਇਸੇ ਪਰਿਵਾਰ ਨੂੰ ਦੋ ਦਿੱਤੀਆਂ ਗਈਆਂ ਨੇ। ਔਰ ਸਭ ਤੋਂ ਵੱਡੀ ਹੈਰਾਨੀ ਦੀ ਇਹ ਗੱਲ ਆ ਵੀ ਉਹਨਾਂ ਦੇ ਥੱਲੇ ਜਿਹੜੀ ਤਰੀਕ ਆ, ਤਰੀਕ ਖਾਲੀ ਆ, ਦਸੰਬਰ 2021 ਲਿਖਿਆ, ਅੱਗੇ ਕਿੰਨੀ ਤਰੀਕ ਨੂੰ ਜਾਰੀ ਹੋਏ ਉਹ ਪਤਾ ਹੀ ਕੋਈ ਨਹੀਂ। ਔਰ ਇੱਥੇ ਥੋੜਾ ਜਿਹਾ ਪ੍ਰੋਸੀਜਰ ਵੀ ਇਹਨਾਂ ਨੇ ਬਾਈਪਾਸ ਕੀਤਾ ਵੀ ਭਾਊ ਜੇ ਤੇਰੇ ਹਾਲਾਤ ਆ ਨਾ, ਜੇ ਕੋਈ ਕਿਸੇ ਨੇ ਗਲਤ ਮਤਾ, ਪਹਿਲੀ ਤੇ ਗੱਲ ਜਿਹੜਾ ਇਹ ਪ੍ਰੋਸੀਜਰ ਦੱਸ ਦਈਏ ਤੈਨੂੰ ਵੀ ਜਦੋਂ ਪਲਾਟ ਮਿਲਣੇ ਆ ਉਹ ਬਕਾਇਦਾ ਜਿਹੜਾ ਪੰਚਾਇਤ ਦਾ ਮਤਾ ਪੈਣਾ ਆ, ਪੰਚਾਇਤ ਦਾ ਮਤਾ ਪੈ ਕੇ ਉੱਤੇ ਅਫਸਰਾਂ ਨੂੰ ਜਾਣਾ ਆ, ਫਿਰ ਬੰਦੇ ਪੰਚਾਇਤ ਨੇ ਆਇਡੈਂਟੀਫਾਈ ਕਰਕੇ ਉਸ ਤੋਂ ਬਾਅਦ ਦੇ ਵਿੱਚ ਇਹ ਸਭ ਕੁਝ ਹੋਣਾ। ਤੇ ਜੇਕਰ ਇਹ ਤੂੰ ਸਭ ਕੁਝ ਕਰਵਾਇਆ ਤੇ ਫਿਰ ਤੂੰ ਪੰਚਾਇਤ ਤੇ ਵੀ ਪਰਚਾ ਕਰਾਏਂਗਾ, ਜੇ ਸਰਪੰਚ ਨੇ ਕੀਤਾ ਆ ਉਹ ਤੇ ਵੀ ਪਰਚਾ ਕਰਾਏਂਗਾ, ਜੇ ਕਿਸੇ BDO ਦੀ ਸ਼ਮੂਲੀਅਤ ਹੋਈ ਤੂੰ ਉਹ ਤੇ ਵੀ ਪਰਚਾ ਕਰਾਏਂਗਾ। ਪਹਿਲੀ ਤੇ ਗੱਲ ਇਹ ਜਿਹੜੇ ਤੇਰੇ ਉਹ ਦੋਨੇ, ਮੈਂ 100% ਦਾਅਵੇ ਨਾਲ ਕਹਿੰਦਾ ਵੀ ਜਿਹੜੇ ਤੇਰੇ ਉਹ ਤੂੰ ਕਹਿੰਦਾ ਨਾ ਸਨਦਾਂ ਦਿੱਤੀਆਂ, ਦੋਨੇ ਸਨਦਾਂ ਤੇਰੀਆਂ ਝੂਠੀਆਂ ਨੇ।
ਕਿਉਂਕਿ ਮਹਿਕਮੇ ਨੇ ਬਕਾਇਦਾ ਸਾਡੇ ਕੋਲ ਵੀ ਰਿਕਾਰਡ ਮੌਜੂਦ ਆ ਵੀ ਅਸੀਂ ਸਾਰਾ ਰਿਕਾਰਡ ਕਢਾਇਆ। ਪਿੰਡ ਦੇ ਲੋਕਾਂ ਨੇ ਮਹਿਕਮੇ ਨੂੰ ਸ਼ਿਕਾਇਤ ਦਿੱਤੀ, ਮਹਿਕਮੇ ਉੱਤੇ ਕਾਰਵਾਈ ਕਰਕੇ ਉਹ ਕਬਜ਼ਾ ਛੁਡਵਾ ਲਿਆ। ਤੇ ਹੁਣ ਤੂੰ ਜਿਹੜਾ ਹੈਗਾ ਵਾ, ਜਦੋਂ ਤੇਰੇ ਚਹੇਤਿਆਂ ਦੀ ਬੇਇੱਜ਼ਤੀ ਹੋਈ ਆ ਵੀ ਅਸੀਂ ਗਿੱਲ ਨੇ ਕਬਜ਼ਾ ਨਹੀਂ ਕਰਾਇਆ, ਹੁਣ ਤੂੰ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਰੌਲਾ ਪਾਉਣਾ ਲਾਇਆ ਵੀ ਧੱਕਾ ਹੋ ਗਿਆ, ਧੱਕਾ ਹੋ ਗਿਆ। ਸੋ ਆਹ ਸਰੋਤਿਆਂ ਨੂੰ ਮੈਂ ਸਾਰੀ ਸੱਚਾਈ ਵਿਖਾਤੀ ਆ ਵੀ ਇਸ ਬੰਦੇ ਦੀ ਕਿੰਨੀ ਪ੍ਰਾਪਰਟੀ ਆ। ਠੀਕ ਆ, ਕੀ ਤੁਸੀਂ ਹੁਣ ਇਸ ਗੱਲ ਦਾ ਦੱਸ ਦਿਓ ਵੀ ਕੀ ਇਹ ਜਾਇਜ਼ ਆ ਇਹਨਾਂ ਬੰਦਿਆਂ ਨੂੰ ਜਿਹੜੇ ਇਹਨੇ ਜੇਕਰ ਇਹ ਬਿਲਕੁਲ ਸਹੀ ਪ੍ਰੋਸੀਜਰ ਨਾਲ ਵੀ ਦਿੱਤੇ ਹੋਣ, ਕੀ ਇਹਨਾਂ ਨੂੰ ਇਹ ਜਿਹੜੇ ਹੈਗੇ ਆ ਪਲਾਟ ਅਲਾਟ ਕਰਨੇ ਜਾਇਜ਼ ਆ? ਇਹਨਾਂ ਨੂੰ ਉਹ ਲੋਕ ਨਹੀਂ ਦਿਸੇ ਕੋਟ ਬੁੱਢੇ ਦੇ ਜਿਹੜੇ ਇੱਕ ਇੱਕ ਦੋ ਦੋ ਮਰਲੇ ਦੇ ਘਰ ਦੇ ਵਿੱਚ 10-10 15-15 ਜੀ ਰਹਿਣ ਡਏ ਆ, ਜਿਨ੍ਹਾਂ ਕੋਲੇ ਕੋਠੀਆਂ, ਕਾਰਾਂ, ਦੁਕਾਨਾਂ, ਉਹਨਾਂ ਨੂੰ ਦੋ ਪਲਾਟ ਕਮਰਸ਼ੀਅਲ ਪ੍ਰਾਪਰਟੀ ਤੋਂ ਤੂੰ ਕਬਜ਼ਾ ਕਰਵਾਤਾ। ਔਰ ਮੈਂ ਇੱਥੇ ਇਹ ਵੀ ਦਾਅਵੇ ਨਾਲ ਕਹਿਣਾ ਆ ਕਿ 100% ਇਹ ਅੱਜ ਕੱਲ੍ਹ ਨਿਕਲ ਆਵੇ, ਕੱਲ੍ਹ ਨੂੰ ਨਿਕਲ ਆਵੇ, ਤੂੰ ਪੈਸੇ ਲੈ ਕੇ ਜਿਹੜਾ ਹੈਗਾ ਇਹਨਾਂ ਤੋਂ ਕਰਵਾਇਆ, ਇਹਨਾਂ ਦਾ ਕਬਜ਼ਾ ਕਰਵਾਇਆ। ਔਰ ਤੂੰ ਹਿੱਸੇ ਪੱਤੀਆਂ ਸਭ ਨੂੰ ਹਲਕੇ ਨੂੰ ਪਤਾ ਵੀ ਹਿੱਸੇ ਪੱਤੀਆਂ ਤੂੰ ਰੱਖਦਾ ਰਿਹਾ ਵਾ ਇਹ ਹਰ ਇੱਕ ਚੀਜ਼ ਦੇ ਵਿੱਚ, ਤੇ ਹਿੱਸੇ ਪੱਤੀ ਤੂੰ ਇਹਦੇ 'ਚ ਵੀ ਰੱਖੀ ਹੋਣੀ ਆ। ਤੇ ਮੇਰਾ ਭਰਾ ਜੀ ਹਿੱਸੇ ਪੱਤੀ ਰੱਖੀ ਆ, ਹੁਣ ਤੇਰੇ ਉਹਨੂੰ ਗਲ 'ਚ ਗੂਠਾ ਦੇਣ ਡਏ ਆ ਤੇ ਤੂੰ ਆਪਦੀ ਗੰਦੀ ਸਿਆਸਤ ਕਰਨ ਡਿਆ। ਸੋ ਇਹਨਾਂ ਗੱਲਾਂ ਤੋਂ ਗੁਰੇਜ਼ ਕਰ, ਜੇ ਸਿਆਸਤ ਕਰਨੀ ਆ, ਰਾਜਨੀਤੀ ਕਰਨੀ ਆ, ਉਹ ਮੁੱਦਿਆਂ ਤੇ ਕਰ। ਔਰ ਦੂਸਰੀ ਚੀਜ਼ ਤੂੰ ਇਹ ਦੱਸ ਵੀ ਤੂੰ ਆਪਦੀ ਸਰਕਾਰ ਦੇ ਵਿੱਚ ਕਿੰਨੇ ਕੁ ਕਬਜ਼ੇ ਛਡਾਏ ਆ? ਜੇ ਹੁਣ ਅਗਲੇ ਸਰਕਾਰ ਆਈ ਹੈ, ਕੋਈ ਕੰਮ ਕਰਨ ਡਿਆ ਪ੍ਰਸ਼ਾਸਨ, ਤੇਰਾ ਦਬਾਅ ਤੋਂ ਮੁਕਤ ਹੋ ਕੇ ਕੰਮ ਕਰਨ ਡਏ ਆ, ਜੇ ਅਗਲੇ ਕਬਜ਼ੇ ਛਡਾਉਣ ਡੇ ਤੇ ਛਡਾਉਣ ਡੇ, ਤੁਸੀਂ ਉਹਦੀ ਸ਼ਲਾਘਾ ਕਰੋ ਵੀ ਠੀਕ ਹੈ ਜੀ, ਪੰਚਾਇਤ ਨੂੰ ਜਿਹੜਾ ਹੈਗਾ ਵਿੱਤੀ ਜਿਹੜਾ ਨੁਕਸਾਨ ਬੰਦੇ ਪਹੁੰਚਾਉਣ ਡਏ ਸੀ ਉਹਨਾਂ ਤੇ ਕਾਰਵਾਈ ਹੋਈ ਆ ਔਰ ਜਿਹੜਾ ਇਹ ਹੈਗਾ ਵਾ ਕਬਜ਼ਾ ਛਡਾਇਆ ਗਿਆ ਵਾ। ਸੋ ਬਾਕੀ ਪਾਊ ਜਿਹੜਾ ਸੀਤੋ ਵਾਲਾ ਕਾਂਡ ਆ, ਉਹ ਵੀ ਤੈਨੂੰ ਪਤਾ ਆ ਵੀ ਉਹ ਤੂੰ ਕਰਾਇਆ ਆ। ਜਿਹੜੇ ਦੋ ਪਿਓ ਪੁੱਤ ਮਰਵਾਏ ਸੀ, ਉਹ ਕੇਸ ਜਿੱਤੇ ਸੀ, ਦੂਸਰੀ ਪਾਰਟੀ ਨੂੰ ਤੂੰ ਸ਼ਹਿ ਦੇ ਕੇ ਉੱਥੇ ਘੱਲਿਆ ਤੇ ਉੱਥੇ ਗੋਲੀ ਚੱਲੀ, ਉਹ ਮਰੇ। ਸੋ ਆਪਣਾ ਤੇ ਭਾਊ ਕੰਮ ਹੀ ਇਹ ਰਿਹਾ ਵੀ ਆਪਾਂ ਮਾਰ ਮਾਰ ਟੌਟੀਆਂ, ਠੀਕ ਆ, ਜਵਾਨੀ ਦਾ ਘਾਣ ਕੀਤਾ, ਚਿੱਠੀਆਂ ਆਪਾਂ ਵੇਚਦੇ ਰਹੇ ਆ, ਠੀਕ ਆ, ਔਰ ਮੁੰਡੇ ਨਜਾਇਜ਼ ਗਲਤ ਰਾਹ ਦੇ ਉੱਤੇ ਤੋਰ ਕੇ ਆਪਾਂ ਉਹਨਾਂ ਦਾ ਘਾਣ ਕਰਵਾਉਂਦੇ ਰਹੇ ਆ, ਆਪਾਂ ਜਵਾਨੀ ਦਾ ਘਾਣ ਕਰਵਾਉਂਦੇ ਰਹੇ ਆ। ਪਿਛਲੀ ਸਰਕਾਰ ਦੇ ਵਿੱਚ ਸਾਰੇ ਥਾਣੇ ਵਾਲੇ ਪਿੱਟਦੇ ਹੁੰਦੇ ਸੀ ਵੀ ਇਹ ਸਾਹੀ ਜੀ ਹਿੱਸੇ ਪੱਤੀਆਂ ਸਾਡੀਆਂ ਤਾਂ ਜਾਂਦੀਆਂ ਆ। ਸੋ ਉਹਨਾਂ ਗੱਲਾਂ ਦਾ ਤੇ ਪਹਿਲਾਂ ਜਵਾਬ ਦੇ। ਜਿਹੜੀ ਰਾਜਨੀਤੀ ਕਰਨੀ ਆ ਗੰਦੀ ਨਾ ਕਰ। ਇਹ ਫੇਰ ਵੀ ਮੇਰੀ ਤੈਨੂੰ ਇੱਕ ਸਲਾਹ ਆ ਵੀ ਜਿਹੜੀ ਰਾਜਨੀਤੀ ਕਰਨੀ ਆ ਸਾਫ਼ ਸੁਥਰੀ ਕਰ। ਲੋਕ ਸਿਆਣੇ ਆ, ਲੋਕਾਂ ਨੂੰ ਸਭ ਪਤਾ ਆ ਵੀ ਤੂੰ ਕੀ ਕੀਤਾ, ਕੀ ਕਰਦਾ ਰਿਹਾ ਆ। ਤੂੰ ਪੋਸਟ ਪਾਈ ਸੀ ਆਪਦੇ ਚਹੇਤੇ ਦੇ ਹੱਕ ਦੇ ਵਿੱਚ, ਤੈਨੂੰ ਉਹਦਾ ਜਵਾਬ ਬੜੀ ਰੀਝ ਨਾਲ ਦਿੱਤਾ ਆ। ਔਰ ਜਿਹੜੀ ਫਰਦ ਆ ਨਾ, ਉਹ ਵੀ ਕਢਾ ਕੇ ਜਨਤਕ ਕਰਾਂਗੇ ਵੀ ਇਸ ਬੰਦੇ ਦੀ ਇੰਨੀ ਪ੍ਰਾਪਰਟੀ ਆ। ਦੁਕਾਨਾਂ ਵਿਖਾਤੀਆਂ, ਘਰ ਵਿਖਾਤਾ, ਚੱਕੀ ਵਿਖਾਤੀ ਇਸ ਲਾਈਵ ਦੇ ਵਿੱਚ, ਸਭ ਕੁਝ ਵਿਖਾਤਾ। ਜਾਂ ਤਾਂ ਲਾਈਵ ਹੋ ਇੱਥੇ ਆ ਕਹਿ ਵੀ ਇਹ ਬੰਦਾ ਵਾਕਈ ਜ਼ਰੂਰਤਮੰਦ ਸੀ, ਔਰ ਇਹ ਗੱਲ ਪੜ੍ਹ ਕੇ ਆਵੀਂ, ਜੇ ਤੂੰ ਇੱਥੇ ਬੋਲਣਾ ਨਾ, ਤੂੰ ਪੜ੍ਹ ਕੇ ਆਵੀਂ ਇਹ ਚੀਜ਼ ਵੀ ਭਾਊ ਜਿਹੜਾ ਆਪਣਾ ਸਕੀਮ ਆ 5-5 ਮਰਲੇ ਦੇ ਪਲਾਟ ਦੇਣ ਲਈ, ਉਹ ਕਿਹਨਾਂ ਵਾਸਤੇ ਆ। ਜੇ ਤੈਨੂੰ ਨਹੀਂ ਪਤਾ ਤੇ ਭਾਈ ਕਾਪੀ ਤੈਨੂੰ ਮੈਂ ਕਢਾ ਦੇਣਾ, ਰੀਝ ਨਾਲ ਪੜ੍ਹ ਲਈ ਉਹ ਨੋਟੀਫਿਕੇਸ਼ਨ। ਜਿਹੜੇ ਬੰਦਿਆਂ ਕੋਲੇ ਘਰ ਨਹੀਂ ਹੈਗਾ, ਉਹਨਾਂ ਨੂੰ 5-5 ਮਰਲੇ ਦਾ ਪਲਾਟ ਮਿਲਣਾ ਆ। ਜਿਹੜੇ ਬੰਦਿਆਂ ਕੋਲੇ ਜਾਂ ਜ਼ਮੀਨ ਨਹੀਂ ਹੈਗੀ, ਉਹਨਾਂ ਨੂੰ 5-5 ਮਰਲੇ ਦਾ ਪਲਾਟ ਮਿਲ ਸਕਦਾ। ਭਾਊ ਤੇਰੇ ਚਹੇਤੇ ਸਰਦਾਰ ਮੁਖਤਿਆਰ ਸਿੰਘ ਕੋਲੇ ਜ਼ਮੀਨ ਵੀ ਆ, ਦੁਕਾਨਾਂ ਵੀ ਆ, ਘਰ ਵੀ ਆ, ਸੋਲਰ ਸਿਸਟਮ ਉਹਦੇ ਘਰ ਦੀ ਛੱਤ ਤੇ ਲੱਗਾ ਈ, ਜਿਹੜਾ ਜਨਤਕ ਆ। ਤੇ ਤੂੰ ਜੇ ਇਹਨਾਂ ਲੋਕਾਂ ਨੂੰ ਇੱਕ ਝੂਠੀਆਂ ਸੰਦਾਂ ਬਣਾ ਕੇ ਦੇਂਗਾ ਤੇ ਯਾਰ ਸ਼ਰਮ ਆਉਣੀ ਚਾਹੀਦੀ ਆਪਾਂ ਨੂੰ ਇਹ ਗੰਦੀ ਰਾਜਨੀਤੀ ਕਰਨ ਲੱਗਿਆਂ ਨੂੰ, ਠੀਕ ਆ। ਸੋ ਇੰਨੀਆਂ ਗੱਲਾਂ ਕਹਿੰਦੇ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.